ਠੀਕ ਹੈ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਇੱਕ ਇੰਪੋਰਟੈਂਟ ਟੌਪਿਕ 'ਤੇ ਮੈਂ ਗੱਲ ਕਰਨ ਆਇਆ ਗਾ। ਠੀਕ ਹੈ ਜੀ, ਤੇ ਤੁਹਾਨੂੰ ਪਤਾ ਤਾਂ ਜਿਵੇਂ ਬਿਨਾਂ ਫਾਲਤੂ ਤੋਂ ਕਦੇ ਕੋਈ ਵੀਡੀਓ ਨਹੀਂ ਬਣਾਉਂਦਾ ਹੁੰਦਾ, ਨਾ ਹੀ ਆਪਣੇ ਕੋਲ ਇੰਨਾ ਟਾਈਮ ਹੁੰਦਾ ਕਿ ਤੁਹਾਨੂੰ ਮੈਂ ਬੇਕਾਰ ਦੀਆਂ ਵੀਡੀਓ ਬਣਾ ਕੇ ਤੁਹਾਡਾ ਮੈਂ ਟਾਈਮ ਬਰਬਾਦ ਕਰੀ ਜਾਵਾਂ। ਠੀਕ ਹੈ, ਜਿਹੜੀ ਚੀਜ਼ ਦੀ ਆਪਣੇ ਕੋਲ ਸਹੀ ਇਨਫੋਰਮੇਸ਼ਨ ਹੁੰਦੀ ਹੈ ਜਾਂ ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਹੁੰਦਾ, ਮੈਂ ਸਿਰਫ ਉਹਦੇ ਵਾਸਤੇ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਉਣਾ ਹੁੰਦਾ। ਤਾਂ ਰਾਜੇ ਹੁਣ ਤੱਕ ਮੈਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਬੱਚਿਆਂ ਦੇ ਡੇਲੀ ਕਾਲ ਆਉਂਦੀਆਂ ਗੀਆਂ, ਡੇਲੀ ਮੈਨੂੰ ਇਹ ਸਮਝ ਲਓ ਕਿ 4 ਤੋਂ 5 ਫੋਨ ਘੱਟੋ ਘੱਟ ਜਾਂ ਵੱਧ ਤੋਂ ਵੱਧ 10 ਤੋਂ 15 ਫੋਨ ਇਹੋ ਜਿਹੇ ਹੁੰਦੇ ਜਿਹਦੇ ਵਿੱਚ ਬੱਚੇ ਦਾ ਪ੍ਰਸ਼ਨ ਕੀ ਹੁੰਦਾ, ਸਰ ਪੰਜਾਬ ਦੀ ਪਟਵਾਰੀ ਵਾਲੀ ਭਰਤੀ ਕਦੋਂ ਆਊਗੀ, ਪਟਵਾਰੀ ਵਾਲੀ ਭਰਤੀ ਆਊਗੀ ਕਿ ਨਹੀਂ ਆਊਗੀ, ਅਗਲੇ ਸਾਲ ਆਊਗੀ ਜੀ, ਕਹੀ ਤਾਂ ਜੀ ਬਹੁਤ ਟਾਈਮ 'ਤੇ ਜਾਂਦੇ ਆ, ਕਿੰਨੀ ਵੈਕੈਂਸੀ ਆਊਗੀ। ਤਾਂ ਇਹ ਸਾਰਾ ਕੁਛ ਬੱਚਿਆਂ ਦਾ ਮਾਇੰਡ ਦੇ ਵਿੱਚ ਸਵਾਲ ਹੁੰਦੇ ਆ। ਠੀਕ ਹੈ, ਕਿਉਂਕਿ ਕਾਫੀ ਸਮੇਂ ਤੋਂ ਜੇਕਰ ਆਪਾਂ ਦੇਖਿਆ ਜਾਵੇ ਤਾਂ ਪੰਜਾਬ ਦੀਆਂ ਭਰਤੀਆਂ ਅੱਧ ਵਿਚਕਾਰ ਹੀ ਲਟਕੀਆਂ ਹੋਈਆਂ ਗੀਆਂ। ਆਹ 2024 ਦਾ ਸਾਲ ਲੰਘ ਗਿਆ, ਠੀਕ ਹੈ ਜੀ, 25 ਦਾ ਆ ਚੁੱਕਿਆ। ਤਾਂ ਜਦੋਂ ਦਾ 2025 ਚੜ੍ਹਿਆ ਤਾਂ ਅੱਜ ਘੱਟੋ ਘੱਟ ਆਪਾਂ ਛੇਵੇਂ ਸੱਤਵੇਂ ਮਹੀਨੇ ਦੇ ਵਿੱਚ ਐਂਟਰ ਕਰ ਚੁੱਕੇ ਹਾਂ। ਠੀਕ ਹੈ ਜੀ, ਅਤੇ ਹਾਲੇ ਤੱਕ ਕੋਈ ਵੀ ਇਹੋ ਜਿਹੀ ਭਰਤੀ ਨਹੀਂ ਆਈ ਜਿਹਨੂੰ ਇੱਕ BA ਵਾਲਾ ਬੱਚਾ ਜਾਂ ਕੋਈ ਵੱਡੀ ਭਰਤੀ ਆਈ ਹੋਵੇ ਪੁਲਿਸ ਦੀ ਭਰਤੀ ਤੋਂ ਬਿਨਾਂ ਕਿ ਜਿਹੜਾ ਕੋਈ ਬੱਚਾ ਉਹਦੇ 'ਚ ਅਪਲਾਈ ਕਰ ਸਕਦਾ ਹੋਵੇ। ਨਾ ਕੋਈ ਕਲਰਕ ਦੀ ਵੱਡੀ ਭਰਤੀ ਆਈ ਹੈ, ਨਾ ਫੋਰੈਸਟ ਗਾਰਡ ਦੀ ਭਰਤੀ। ਫੋਰੈਸਟ ਗਾਰਡ ਦੀ ਭਰਤੀ ਵੀ ਆਉਣੀ ਸੀਗੀ, ਕਲਰਕ ਦੀਆਂ ਵੈਕੈਂਸੀਆਂ ਵੀ ਆਉਣੀਆਂ ਸੀਗੀਆਂ, ਪੁੱਡਾ ਦੇ ਵਿੱਚ ਵੀ ਆਉਣੀਆਂ ਸੀਗੀਆਂ ਅਤੇ ਕਾਫੀ ਵੈਕੈਂਸੀਆਂ ਰਾਜੇ ਜਿਹੜੀਆਂ ਕਿ ਇਹਨਾਂ ਨੇ ਚੌਂਕੀਦਾਰਾਂ ਦੀਆਂ ਆਈਆਂ ਸੀਗੀਆਂ ਇੱਕ ਤਾਂ ਉਹ ਵੀ ਵਿੱਚ ਹੀ ਬੰਦ ਕਰਤੀਆਂ। ਠੀਕ ਹੈ, ਪਤਾ ਨਹੀਂ ਕੀ ਚੱਕਰ ਹੈ, ਸਰਕਾਰ ਇਹ ਚੀਜ਼ਾਂ 'ਤੇ ਗੌਰ ਕਿਉਂ ਨਹੀਂ ਕਰਦੀ। ਹਰੇਕ ਸਰਕਾਰ ਜਦੋਂ ਵੀ ਸੱਤਾ ਦੇ ਵਿੱਚ ਆਉਂਦੀ ਹੈ, ਸਭ ਤੋਂ ਪਹਿਲਾਂ ਉਹਨਾਂ ਦਾ ਇਹ ਕੰਮ ਹੁੰਦਾ ਗਾ ਕਿ ਜੀ ਅਸੀਂ ਆਉਣ ਸਾਰ ਭਰਤੀਆਂ ਕਰਾਂਗੇ। ਚਲੋ ਆਪਾਂ ਇਹ ਨਹੀਂ ਕਹਿੰਦੇ ਕਿ ਭਗਵੰਤ ਮਾਨ ਸਰਕਾਰ ਬਾਹਲੀ ਜ਼ਿਆਦਾ ਚੰਗੀ ਹੈ, ਠੀਕ ਹੈ, ਇਹ ਨਹੀਂ ਮੈਂ ਕਹੂੰਗਾ, ਪਰ ਇੰਨਾ ਹੈਗਾ ਕਿ ਦੂਜਿਆਂ ਨਾਲੋਂ ਥੋੜ੍ਹੀ ਜਿਹੀ ਚੰਗੀ ਹੈ। ਠੀਕ ਹੈ, ਕਿ ਚਲੋ ਆਏ ਸਾਲ ਭਰਤੀ ਆ ਰਹੀ ਹੈ, ਮਾੜੀਆਂ ਮੋਟੀਆਂ ਪੋਸਟਾਂ ਆ ਰਹੀਆਂ, ਪਰ ਆਪਾਂ ਇਹ ਕਹਿੰਦੇ ਕਿ ਜਿੰਨੀਆਂ ਵੀ ਮਾੜੀਆਂ ਮੋਟੀਆਂ ਪੋਸਟਾਂ ਵੀ ਆ ਰਹੀਆਂ ਜਿਹੜੀਆਂ, ਠੀਕ ਹੈ, ਚਲੋ ਇੱਕ ਦੂਜੀ ਗੱਲ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਜਿੰਨੀ ਵੀ ਭਰਤੀ ਹੋਈ ਹੈ ਲਗਭਗ ਇਮਾਨਦਾਰੀ ਨਾਲ ਹੋ ਰਹੀ ਹੈ, ਇੱਕ ਅੱਧੀ ਪੋਸਟ ਦੀ, ਇੱਕ ਅੱਧੀ ਜੋਬ ਨੂੰ ਛੱਡ ਕੇ ਜਿਹਦੇ 'ਚ ਰੌਲਾ ਚੱਲੀ ਜਾਂਦਾ ਪੇਪਰ ਲੀਕ ਦਾ। ਠੀਕ ਹੈ, ਤਾਂ ਫਿਰ ਵੀ ਰਾਜੇ ਕਿਤੇ ਨਾ ਕਿਤੇ ਜਿਹੜੀਆਂ ਭਰਤੀਆਂ ਤੁਸੀਂ ਕੱਢਦੇ ਹੋ, ਭਾਵੇਂ 10 ਵੈਕੈਂਸੀਆਂ ਕੱਢਦੇ ਹੋ, ਭਾਵੇਂ 50 ਵੈਕੈਂਸੀਆਂ ਕੱਢਦੇ ਹੋ, ਭਾਵੇਂ 300 ਵੈਕੈਂਸੀਆਂ ਕੱਢਦੇ ਹੋ, ਉਹ ਭਰਤੀਆਂ ਕੰਪਲੀਟ ਕਰਨ ਦਾ ਸਰਕਾਰ ਦਾ ਹੱਕ ਹੁੰਦਾ ਕਿ ਅਸੀਂ ਜਲਦੀ ਤੋਂ ਜਲਦੀ ਉਹ ਭਰਤੀਆਂ ਕੰਪਲੀਟ ਕਰੀਏ ਅਤੇ ਬੱਚੇ ਨੂੰ ਉਹਦੀ ਜੋਬ 'ਤੇ ਲਵਾਈਏ। ਹੁਣ ਇੱਕ ਬੱਚਾ ਪੇਪਰ ਕਲੀਅਰ ਕਰੀ ਬੈਠਾ 2024 ਵੇਲੇ ਦਾ, ਜੇਕਰ ਮੈਂ ਤੁਹਾਨੂੰ ਪੰਜਾਬ ਪੁਲਿਸ ਵਾਲੇ ਐਗਜ਼ਾਮਪਲ ਦੇਵਾਂ ਬੱਚਿਆਂ ਦੀ, 2024 ਵੇਲੇ ਦੇ ਐਗਜ਼ਾਮ ਕਲੀਅਰ ਕਰੀ ਬੈਠੇ ਆ, 25 ਵੀ ਅੱਧਾ ਲੰਘ ਗਿਆ। ਠੀਕ ਹੈ, ਜਿੱਦੇ ਤੱਕ ਇਹਨਾਂ ਦਾ ਟ੍ਰੇਨਿੰਗ ਦਾ ਇਹ ਤੋਂ ਬਾਅਦ ਟ੍ਰੇਨਿੰਗ ਹੋਊਗੀ, ਉਦੋਂ ਤੱਕ ਇਹਨਾਂ 2025 ਵੀ ਐਂਡ ਤੱਕ ਪਹੁੰਚਣ ਵਾਲਾ ਹੋ ਜਾਊਗਾ ਅਤੇ ਬੱਚੇ ਦਾ ਘੱਟੋ ਘੱਟ ਨਾ ਸਮਝੋ 1-1.5 ਸਾਲ ਦਾ ਨੁਕਸਾਨ ਹੋ ਗਿਆ। ਅਤੇ ਜੇ ਬੱਚੇ ਨੂੰ 2024 ਦੇ ਵਿੱਚ ਜੁਆਇਨ ਕਰਾ ਦਿੰਦੇ ਤਾਂ 2025 ਦੇ ਵਿੱਚ ਉਹ ਬੱਚੇ ਨੇ ਟ੍ਰੇਨਿੰਗ ਕਰਕੇ ਆਪਦੀ ਡਿਊਟੀ 'ਤੇ ਲੱਗ ਜਾਣਾ ਸੀ ਅਤੇ ਨਾਲੇ ਇਹ ਚੀਜ਼ ਦਾ ਫਰਕ ਉਹਦੀ ਪ੍ਰਮੋਸ਼ਨ ਤੱਕ ਪੈਣਾ ਗਾ।
ਜਿਵੇਂ ਜਿਵੇਂ ਇਹ ਰਿਜ਼ਲਟ ਲੇਟ ਕਰੀ ਜਾਂਦੇ, ਉਵੇਂ ਉਵੇਂ ਬੱਚੇ ਦੀ ਇੱਕ ਇੱਕ ਸਾਲ ਪ੍ਰਮੋਸ਼ਨ, ਉਹਨੂੰ ਮਿਲਣ ਵਾਲੀਆਂ ਸਹੂਲਤਾਂ, ਉਹ ਸਾਰਿਆਂ ਤੋਂ ਹੀ ਬੱਚੇ ਦਾ ਨੁਕਸਾਨ ਹੁੰਦਾ। ਬੱਚੇ ਦਾ ਨੁਕਸਾਨ ਇਕੱਲਾ ਇਹ ਨਹੀਂ ਹੁੰਦਾ ਕਿ ਸਾਨੂੰ ਜੁਆਇਨਿੰਗ ਲੈਟਰ ਨਹੀਂ ਦਿੱਤੇ ਜਾ ਰਹੇ, ਬੱਚੇ ਦਾ ਨੁਕਸਾਨ ਐਂਡ ਤੱਕ ਹੁੰਦਾ ਉਹਦਾ, ਜਦੋਂ ਤੱਕ ਉਹਨੇ ਰਿਟਾਇਰਮੈਂਟ ਲੈਣੀ ਹੈ ਨਾ, ਉਦੋਂ ਤੱਕ ਉਹਦਾ ਨੁਕਸਾਨ ਹੋਊਗਾ। ਡੇਢ ਡੇਢ ਸਾਲ, ਦੋ ਦੋ ਸਾਲ ਜਿਹੜੀਆਂ ਇਹ ਲੇਟ ਕਰੀ ਜਾਂਦੇ ਆ ਭਰਤੀਆਂ। ਤਾਂ ਮਾਨ ਸਾਹਿਬ ਨੂੰ ਜਿਹੜੇ ਆਪਣੇ ਟੀਚਰ ਆ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਬਹੁਤ ਸਾਰੇ ਟੀਚਰ ਆ, ਮੈਂ ਤਾਂ ਕੁਛ ਵੀ ਨਹੀਂ ਹੈਗਾ, ਮੈਥੋਂ ਸੀਨੀਅਰ ਬਹੁਤ ਬਹੁਤ ਬੈਠੇ ਆ ਟੀਚਰ ਆ ਜਿਹੜੇ ਵਧੀਆ ਟੀਚਰ ਆ ਜਿਹੜੇ, ਠੀਕ ਹੈ, ਉਹਨਾਂ ਤੋਂ ਸਲਾਹ ਲੈਣ, ਠੀਕ ਹੈ ਜੀ, ਉਹਨਾਂ ਤੋਂ ਸਲਾਹ ਲੈਣ, ਉਹਨਾਂ ਨੂੰ ਕਮੇਟੀ ਦੇ ਵਿੱਚ ਬਿਠਾਉਣ ਜਿਨ੍ਹਾਂ ਨੂੰ ਪਤਾ ਮੁਸ਼ਕਲਾਂ ਦਾ, ਬਿਠਾਈ ਬੈਠੇ ਏਸੀ ਵਾਲੇ ਕਮਰਿਆਂ 'ਚ, ਠੀਕ ਹੈ ਜੀ। ਅਤੇ ਉਹ ਪਤਾ ਹੀ ਆਪਾਂ ਨੂੰ ਅੱਜ ਤੋਂ ਪਹਿਲਾਂ ਜਿਹੜੇ ਭਰਤੀ ਹੋਏ ਉਹ ਕਿਵੇਂ ਹੋਏ ਵੇ ਆ। ਅਤੇ ਤਾਂ ਕਰਕੇ ਉੱਥੇ ਕੋਈ ਗੌਰ ਨਹੀਂ ਕਿਸੇ ਦੀ। BDO ਦੀ ਵੈਕੈਂਸੀ 2021-22 ਦੀ ਅੜਕੀ ਪਈ ਆ, ਉਹਦੇ ਬਾਰੇ ਕੋਈ ਗੱਲ ਨਹੀਂ ਕਰ ਰਿਹਾ। ਹੋਰ ਵਾਧੂ ਵੈਕੈਂਸੀਆਂ, ਪਟਵਾਰੀ ਦੀ ਵੈਕੈਂਸੀ ਮੈਨੂੰ ਸੁਣਦੇ ਨੂੰ 2 ਸਾਲ ਹੋ ਗਏ ਕਿ ਅੱਜ ਆਉਂਦੀ ਹੈ ਜੀ, 500 ਵੈਕੈਂਸੀਆਂ ਆਉਂਦੀਆਂ, 700 ਆਉਣਗੀਆਂ ਜੀ, 1000 ਕਰਤੀਆਂ। ਹੁਣ ਇਹ ਵੈਕੈਂਸੀਆਂ ਦੀ ਗਿਣਤੀ ਇਹਨਾਂ ਨੇ 1095 ਕਰਤੀ। ਚਲੋ ਮੰਨਦੇ ਆਪਾਂ 1095 ਭਰਤੀ ਆਉਣੀ ਹੈ, ਕਿ ਪਹਿਲਾਂ ਤੁਸੀਂ 500 ਪਹਿਲਾਂ ਕੱਢ ਦਿਓ, 500 ਆਹ ਸਾਲ ਕੱਢ ਦਿਓ, ਨਾਲ ਤਾਂ ਸਾਨੂੰ ਐਂ ਹੋ ਜਾਏਗੀ ਹਾਂਜੀ ਭਰਤੀ ਹਰ ਸਾਲ ਆ ਰਹੀ ਹੈ, ਠੀਕ ਹੈ। ਤਾਂ ਸਾਰੇ ਕੰਮ ਵਿੱਚ ਉਲਝੇ ਪਏ ਆ ਅਤੇ ਕੋਈ ਇਹਨਾਂ ਦਾ ਧਿਆਨ ਨਹੀਂ ਹੈਗਾ। ਹੁਣ ਅੱਜ ਜਿੱਥੋਂ ਤੱਕ ਸੁਣਨ ਦੇ ਵਿੱਚ ਆਇਆ ਹੈਗਾ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਭਰਤੀਆਂ ਦਾ ਸਿਲਸਿਲਾ ਕਹਿੰਦੇ ਅਸੀਂ ਸ਼ੁਰੂ ਕਰ ਰਹੇ ਹਾਂ। ਕੱਲ੍ਹ ਵੀ ਤੁਹਾਨੂੰ ਪਤਾ ਹੋਣਾ ਸੀਨੀਅਰ ਅਸਿਸਟੈਂਟ ਵਗੈਰਾ ਦੀ ਭਰਤੀ ਇਹਨਾਂ ਨੇ ਕੱਢੀ ਹੈ, ਠੀਕ ਹੈ। ਅਤੇ ਹੁਣ ਇਹ ਜਿੱਥੋਂ ਤੱਕ ਸੁਣਨ ਦੇ ਵਿੱਚ ਹੈ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਕਹਿੰਦੇ ਅਸੀਂ ਸਾਰੀਆਂ ਭਰਤੀਆਂ ਜਿਹੜੀਆਂ, ਅਤੇ ਇਸ ਤੋਂ ਪਹਿਲਾਂ ਵੀ ਜਿਹੜੀਆਂ ਭਰਤੀਆਂ ਹੋਈਆਂ ਆਪਣੀਆਂ ਫਾਰਮ ਬੰਦ ਹੋਏ ਜਿਨ੍ਹਾਂ ਦੇ, ਜਿਵੇਂ ਕਿ ਗਰੁੱਪ ਡੀ ਦੀਆਂ ਚੌਕੀਦਾਰਾਂ 'ਤੇ ਵੈਕੈਂਸੀ ਸੀਗੀ, ਉਹ ਵੈਕੈਂਸੀ ਦੀ ਵੀ ਕਹਿੰਦੇ ਅਸੀਂ 1 ਤੋਂ ਡੇਢ ਮਹੀਨੇ ਦੇ ਵਿੱਚ ਫਾਰਮ ਰੀਓਪਨ ਕਰਾਂਗੇ ਜੀ। ਅਤੇ ਅਸੀਂ ਕਹਿੰਦੇ ਪਟਵਾਰੀ ਦੀ ਭਰਤੀ ਵੀ ਕਹਿੰਦੇ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਇਹਦੇ ਫਾਰਮ ਔਨਲਾਈਨ ਕਰ ਦਾਂਗੇ, ਜਿੱਥੋਂ ਤੱਕ ਸੁਣਨ ਦੇ ਵਿੱਚ ਆਇਆ। ਜੇਕਰ ਇਹ ਗੱਲ ਦੇ ਵਿੱਚ ਸੱਚਾਈ ਹੈ ਤਾਂ ਆਪਾਂ ਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਪਤਾ ਲੱਗ ਜੂਗਾ, ਠੀਕ ਹੈ ਜੀ। ਜੇ ਤਾਂ ਇੱਕ ਮਹੀਨੇ ਦੇ ਵਿੱਚ ਵੈਕੈਂਸੀ ਕੱਢਤੀ ਕੱਢਤੀ, ਨਹੀਂ ਫਿਰ ਆਪਾਂ ਨੂੰ ਵੱਡੇ ਪੱਧਰ 'ਤੇ ਰਾਜੇ ਕੁਛ ਕਰਨਾ ਪਊਗਾ, ਨਹੀਂ ਆਪਾਂ ਨੂੰ ਇੱਥੇ ਕਿਸੇ ਨੇ ਨਹੀਂ ਪੁੱਛਣਾ, ਕਿਉਂਕਿ ਵੈਕੈਂਸੀਆਂ ਰਾਜੇ ਜਿਹੜੀਆਂ ਆਉਣੀਆਂ ਗੀਆਂ 2025 ਤੋਂ ਲੈ ਕੇ 26 ਦੇ ਫਰਵਰੀ ਤੱਕ ਜਿਹੜੀਆਂ ਵੈਕੈਂਸੀਆਂ ਤੁਹਾਨੂੰ ਆ ਗਈਆਂ ਆ ਗਈਆਂ, ਤੁਹਾਡੇ ਕੋਲੇ ਅੱਜ ਦੇ ਇਸ ਵਿੱਚ ਸਮਝੋ ਕਿ ਤੁਹਾਡੇ ਕੋਲੇ 8 ਮਹੀਨੇ ਆ, ਜਿਹੜੇ 8 ਮਹੀਨਿਆਂ 'ਚ ਜਿਹੜੀਆਂ ਵੈਕੈਂਸੀਆਂ ਇਹਨਾਂ ਨੇ ਕੱਢਤੀਆਂ ਕੱਢਤੀਆਂ, ਇਸ ਤੋਂ ਬਾਅਦ ਤੁਹਾਨੂੰ ਕੋਈ ਵੈਕੈਂਸੀ ਦੇਖਣ ਨੂੰ ਨਹੀਂ ਮਿਲਣੀ। ਨਾ ਤਾਂ ਵੈਕੈਂਸੀ ਆਵੇ 2026 ਦੇ ਮਾਰਚ ਤੋਂ ਬਾਅਦ, ਨਾ 2027 'ਚ ਕੋਈ ਵੈਕੈਂਸੀ ਆਵੇ, ਨਾ ਆਵੇ 2028 ਦੇ ਵਿੱਚ। ਤਾਂ ਇਹ ਸਮਝ ਲਓ ਕਿ 26 ਦੇ ਅੱਧ ਤੋਂ ਲੈ ਕੇ 27 28 ਤੱਕ ਤੁਹਾਨੂੰ ਕੋਈ ਵੀ ਭਰਤੀ ਨਹੀਂ ਮਿਲਣੀ। ਜੇ ਤੁਹਾਨੂੰ ਇਹ ਗੱਲ ਮੇਰੀ ਝੂਠ ਲੱਗਦੀ ਹੈ ਤਾਂ ਤੁਸੀਂ ਮੇਰੀ ਵੀਡੀਓ ਲਓ ਡਾਊਨਲੋਡ ਕਰਕੇ ਰੱਖ ਲਓ, ਠੀਕ ਹੈ ਜੀ, ਤੁਹਾਨੂੰ ਆਪਣੇ ਆਪ ਹੀ ਸੱਚਾਈ ਦਾ ਪਤਾ ਲੱਗ ਜਾਊਗਾ। ਕਿਉਂਕਿ 27 ਦੇ ਵਿੱਚ ਇਲੈਕਸ਼ਨ ਹੋਣੇ ਆ, ਤਾਂ ਉਹ ਸਾਲ ਤਾਂ ਭੁੱਲ ਜਾਓ, ਇੱਕ ਸਾਲ ਤਾਂ ਊਂ ਹੀ ਲੰਘ ਜਾਂਦਾ ਹੁੰਦਾ ਸੌਹਾਂ ਸੂਹਾਂ ਚੱਕਦਿਆਂ ਨੂੰ ਹੀ, ਉਹ ਤਾਂ ਕੋਈ ਭਰਤੀ ਤੁਹਾਨੂੰ ਲੱਗਦਾ ਨਹੀਂ ਕਿ ਤੁਹਾਨੂੰ ਹੋਊਗੀ, ਠੀਕ ਹੈ। 28 ਦੇ ਵਿੱਚ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ, ਠੀਕ ਹੈ। ਅਤੇ ਇਸ ਤੋਂ ਬਾਅਦ ਉਹੀ ਕੰਮ ਹੋਣਾ ਜਿਹੜਾ ਅੱਗੇ ਹੁੰਦਾ ਰਿਹਾ। ਤਾਂ ਆਪਾਂ ਨੂੰ ਰਾਜੇ ਥੋੜ੍ਹਾ ਜਿਹਾ ਹੰਭਲਾ ਮਾਰਨਾ ਪਊਗਾ, ਜਿੱਥੋਂ ਤੱਕ ਸੁਣਨ ਦੇ ਵਿੱਚ ਹੈ ਕਿ ਇੱਕ ਮਹੀਨੇ ਦੇ ਵਿੱਚ ਪਟਵਾਰੀ ਦੇ ਫਾਰਮ ਔਨਲਾਈਨ ਕਰ ਦੇਣਗੇ। ਜਿਹੜੇ ਇੱਕ ਮਹੀਨੇ ਦੇ ਵਿੱਚ ਇਹ ਵੈਕੈਂਸੀਆਂ ਰੀਓਪਨ ਕਰਦੇ ਆ, ਜਿੰਨੀਆਂ ਵੀ ਇਸ ਤੋਂ ਪਹਿਲਾਂ ਬੰਦ ਕੀਤੀਆਂ ਗਈਆਂ, ਠੀਕ ਹੈ। ਨਹੀਂ ਫਿਰ ਅੱਜ ਆਪਾਂ ਨੂੰ ਸਾਰੇ ਜਿੰਨੇ ਵੀ ਬੱਚੇ ਪੰਜਾਬ ਦੇ ਸਟੂਡੈਂਟ ਹੈ, ਸਾਰਿਆਂ ਨੂੰ ਆਪਾਂ ਨੂੰ ਇਕੱਠਾ ਹੋਣਾ ਪਊਗਾ, ਸਾਰੇ ਟੀਚਰਾਂ ਨੂੰ ਇਕੱਠਾ ਹੋਣਾ ਪਊਗਾ, ਉਸ ਹਿਸਾਬ 'ਤੇ ਆਪਾਂ ਚਲਾਵਾਂਗੇ, ਠੀਕ ਹੈ। ਵਿੱਚ ਇਹੋ ਜਿਹੇ ਵੀ ਪਏ ਹੈ, 2024 ਦੇ ਵਿੱਚ ਨਾ ਤਾਂ ਕਿਸੇ ਨੂੰ ਜੁਆਇਨਿੰਗ ਲੈਟਰ ਮਿਲਿਆ, ਥੋੜ੍ਹੇ ਮੋਟਿਆਂ ਨੂੰ ਮਿਲਿਆ, ਨਾ ਹਜ਼ਾਰ 2025 'ਚ ਮਿਲਿਆ। ਕਹਿੰਦੇ ਜੀ ਅਸੀਂ 10,000 ਪਤਾ ਨਹੀਂ 2000 ਪਤਾ ਨਹੀਂ 5000 ਬੱਚੇ ਨੂੰ ਨੌਕਰੀ ਦਵਾ ਤੀ, ਪਤਾ ਨਹੀਂ ਕਿਹੜੇ ਇਹਨਾਂ ਨੇ ਮੰਗਲ ਗ੍ਰਹਿ 'ਤੇ ਦਵਾ ਤੀ ਕਿਸੇ ਨੂੰ ਜੋਬ, ਠੀਕ ਹੈ। ਤਾਂ ਇਹੋ ਜਿਹੇ ਦੇ ਵੀ ਮਗਰ ਨਾ ਲੱਗਿਆ ਕਰੋ, ਜਿਹੜੀ ਸੱਚਾਈ ਆ ਉਹਨੂੰ ਦੇਖੋ, ਠੀਕ ਹੈ। ਇੱਕ ਮਹੀਨੇ ਦੇ ਵਿੱਚ ਵੇਟ ਕਰਦੇ ਆ, ਜਿੰਨੀਆਂ ਵੀ ਇਹ ਗਰੁੱਪ ਵੈਕੈਂਸੀਆਂ ਰਾਜੇ ਬਹੁਤ ਪਈਆਂ। ਵਾਰਡ ਅਟੈਂਡੈਂਟ ਦੀ ਵੈਕੈਂਸੀ ਪਈ ਹੈ, ਘੱਟੋ ਘੱਟ ਇਹ ਸਮਝੋ ਕਿ 500 ਵੈਕੈਂਸੀ ਵਾਰਡ ਅਟੈਂਡੈਂਟ ਦੇ ਵਿੱਚ ਪਈ ਹੈ। ਕਲਰਕ ਦੇ ਵਿੱਚ ਪਈ ਹੈ 3000 ਵੈਕੈਂਸੀ। ਗਰੁੱਪ ਡੀ ਦੀਆਂ ਘੱਟੋ ਘੱਟ 15,000 ਵੈਕੈਂਸੀਆਂ ਪਈਆਂ ਗਈਆਂ, ਜਿਹੜੀਆਂ ਹਜੇ ਇਹ ਕਰ ਹੀ ਨਹੀਂ ਰਹੇ, ਠੀਕ ਹੈ। ਤਾਂ ਆਪਾਂ ਜਿਹੜੇ ਪਟਵਾਰੀ ਦੀ ਭਰਤੀ ਦਾ ਮੁੱਦਾ ਲੈ ਕੇ ਚੱਲੇ ਸੀ ਵੀਡੀਓ ਦੇ ਵਿੱਚ, ਪਟਵਾਰੀ ਦੀ ਭਰਤੀ ਦੇ ਫਾਰਮ ਤੁਹਾਡੇ ਇੱਕ ਮਹੀਨੇ ਦੇ ਵਿੱਚ ਮੈਨੂੰ ਲੱਗਿਆ ਜਿੱਥੋਂ ਤੱਕ ਸੁਣਿਆਗਾ, ਠੀਕ ਹੈ, ਤਾਂ ਇੱਕ ਮਹੀਨੇ ਵਿੱਚ 100% ਰਾਜੇ ਉਹ ਔਨਲਾਈਨ ਹੋ ਜਾਣਗੇ, ਠੀਕ ਹੈ। ਅਗਸਤ ਤੋਂ 15 ਅਗਸਤ ਤੱਕ ਦੇ ਔਨਲਾਈਨ ਫਾਰਮ ਆਪਣੇ ਹੋ ਜਾਣਗੇ, ਠੀਕ ਹੈ ਜੀ। ਹੁਣ ਰੌਲਾ ਰਹਿ ਗਿਆ ਦੂਜੀਆਂ ਭਰਤੀਆਂ ਦਾ, ਉਹ ਆਪਾਂ ਕਿਵੇਂ ਕਢਵਾਉਣੀਆਂ, ਉਹਦੇ ਬਾਰੇ ਅੱਗੇ ਗੱਲ ਕਰਾਂਗੇ। ਪਹਿਲਾਂ ਆਪਾਂ ਆਹ ਚੀਜ਼ ਦੇਖ ਲਈਏ, ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।